ਗੁਰਮੁਖ ਪਿਆਰਿਓ, ਸੰਦੀਪ ਸਿੰਘ ਨੂੰ ਲੈਣ ਵਾਸਤੇ ਰੁਕੇ ਆ ਇੱਥੇ ਰੈਣ। ਆਹ ਸੰਦੀਪ ਸਿੰਘ ਦਾ ਘਰ ਹੈ। ਗੁਰਮੁਖ ਪਿਆਰਿਓ, ਹੁਣ ਅਸੀਂ ਰੁਕੇ ਆ ਇੱਕ ਰੇਹੜੀ ਤੇ, ਫਰੂਟ ਲੈਣ ਲੱਗੇ ਆ। ਸਮਰ ਨੂੰ, ਵਿਸ਼ਵਜੀਤ ਨੂੰ, ਸ਼ੀਪੂ ਨੂੰ, ਸਾਰਿਆਂ ਨੂੰ ਖਵਾਉਂਦੇ ਆ।
ਓ ਸ਼ਿਟ।
ਜਾ, ਜਾ।
ਆ ਗਈ ਗੇਂਦ ਬਾਈ।
ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਹੈ 26 ਅਕਤੂਬਰ। ਅੱਜ ਅਸੀਂ ਜਾ ਰਹੇ ਹਾਂ ਦੀਵਾਨ ਤੇ ਪਦਮਪੁਰ ਸਾਈਡ ਤੇ। ਅੱਜ ਅਸੀਂ ਹੁਣ ਤਿਆਰ ਰੈਡੀ ਹੋ ਗਏ ਆ ਤੇ ਸਿੰਘ ਵੀ ਆ ਗਏ ਆਪਣੇ। ਆ ਦੇਖੋ ਸਿੰਘ ਖੜੇ ਸਾਰੇ, ਵਿਸ਼ਵਜੀਤ ਸਿੰਘ, ਨਾਨਕ, ਸਮਰ। ਤਿਆਰ ਹੋ ਗਏ ਆ, ਹੁਣ ਚੱਲਦੇ ਹਾਂ ਦੀਵਾਨ ਤੇ। ਬਣੇ ਰਹੋ, ਲਾਈਕ ਕਮੈਂਟ ਜ਼ਰੂਰ ਕਰਿਓ। ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆ, ਕਿੱਥੇ ਜਾਣਾ ਹੈ, ਕੀ ਕੁਝ ਕਰਾਂਗੇ। ਸਾਰੀ ਜਿਹੜੀ ਅੱਜ ਦੀ ਦਿਹਾੜੀ ਹੈ, ਸਾਰੀ ਇਸ ਵਲੌਗ ਵਿੱਚ ਪਾ ਦਾਂਗੇ। ਲਾਈਕ ਜ਼ਰੂਰ ਕਰਿਓ। ਦਹੀਂ ਖਾ ਲਓ। ਸੋ ਗੁਰਮੁਖ ਪਿਆਰਿਓ, ਹੁਣ ਤੁਰਨ ਲੱਗੇ ਆ ਦੀਵਾਨ ਨੂੰ। ਧੰਨ ਗੁਰੂ ਰਾਮਦਾਸ ਮਹਾਰਾਜ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਿਓ ਦਾਤਾ ਜੀ। ਸੋ ਗੁਰਮੁਖ ਪਿਆਰਿਓ, ਤੁਰਨ ਲੱਗੇ ਹੁਣ, ਵਾਹਿਗੁਰੂ ਜੀ ਰਹਿਮਤ ਕਰਨ। ਸੋ ਗੁਰਮੁਖ ਪਿਆਰਿਓ, ਸੰਦੀਪ ਸਿੰਘ ਨੂੰ ਲੈਣ ਵਾਸਤੇ ਰੁਕੇ ਆ ਇੱਥੇ ਰੈਣ। ਆਹ ਸੰਦੀਪ ਸਿੰਘ ਦਾ ਘਰ ਹੈ। ਆ ਗਿਆ ਸੰਦੀਪ ਸਿੰਘ।
ਦੇਖੋ ਬਾਬਾ ਜੀ, ਮੋਟਰਸਾਈਕਲ।
ਸੋ ਗੁਰਮੁਖ ਪਿਆਰਿਓ, ਦੀਵਾਨ ਕਰਤਾ ਹੁਣ। ਦੀਵਾਨ ਕਰਕੇ ਪ੍ਰਸ਼ਾਦਾ ਪਾਣੀ ਛਕ ਕੇ ਤੁਰ ਪਏ ਆ ਵਾਪਸ ਘਰ ਨੂੰ। ਤੇ ਹੁਣ ਵਾਪਸ। ਤੇ ਆ ਦੇਖੋ ਗੱਡੀ ਜਮਾਂ ਨਾਲ ਦੀ ਟੱਪੀ ਸੜਕ, ਓਨੀ ਕੁ ਸੀ ਬਸ। ਸੋ ਗੁਰਮੁਖ ਪਿਆਰਿਓ, ਸਮਾਪਤੀ ਕਰਕੇ ਤੁਰ ਪਏ ਹੁਣ।
ਇੱਧਰ ਨੂੰ।
ਅੱਗੇ ਜਾ ਰਹੇ ਆ ਪਦਮਪੁਰ ਨੂੰ। ਆ ਗਿਆ ਜੀ ਪਦਮਪੁਰ। ਇੱਥੇ ਥੋੜਾ ਜਿਹਾ ਸਮਾਨ ਲੈਣਾ। ਪਦਮਪੁਰ ਸਮਾਨ ਲੈ ਕੇ ਫੇਰ ਚੱਲਦੇ ਘਰੇ।
ਦੇਖੋ, ਬੋਲਦਾ ਹੀ ਨਹੀਂ ਬਈ। ਤਮ ਕਰ, ਸਮਰ।
ਸਮਰ ਰੋਣ ਤਾਂ ਨੀ ਲੱਗ ਗਿਆ? ਸੋ ਗੁਰਮੁਖ ਪਿਆਰਿਓ, ਹੁਣ ਅਸੀਂ ਰੁਕੇ ਆਂ ਇੱਕ ਰੇਹੜੀ ਤੇ, ਫਰੂਟ ਲੈਣ ਲੱਗੇ ਆਂ। ਸਮਰ ਨੂੰ, ਵਿਸ਼ਵਜੀਤ ਨੂੰ, ਸ਼ੀਪੂ ਨੂੰ, ਸਾਰਿਆਂ ਨੂੰ ਖਵਾਉਂਦੇ ਆਂ। ਕੀ ਖਾਓਗੇ? ਕੇਲੇ ਖਾ ਲੈ ਲਈਏ?
ਜਿਹੜਾ ਕੁਝ ਮਰਜ਼ੀ ਲੈ ਲਾ।
ਚੱਲ ਨੂੰ ਪੁੱਛੋ।
ਲੈ ਲੈਣੇ, ਵੇਖ ਲੈ। ਕੇਲੇ ਲੈ ਲੈ ਬਸ। ਆਹ ਕਿਹੜਾ ਸ਼ੀਸ਼ਾ?
ਨਮਕ ਆ, ਪੁੱਛੀਂ ਬਾਈ ਨੂੰ, ਨਮਕ ਲਾ ਦੂਗਾ?
ਨਮਕ ਲਾ ਦੂੰਗੇ।
ਸੋ ਗੁਰਮੁਖ ਪਿਆਰਿਓ, ਹੁਣ ਬੱਚਿਆਂ ਨੂੰ ਖਵਾ ਰਹੇ ਆ ਕੇਲੇ। ਆ ਰੇਹੜੀ ਤੇ ਰੁਕੇ ਆ, ਦੇਖੋ ਫਰੂਟ ਦੀ ਰੇਹੜੀ।
ਉਹ ਦਵਾ।
ਲਾਈਵ ਚੱਲ ਰਿਹਾ ਨਾ।
ਓ ਸ਼ਿਟ।
ਓਏ, ਜਾ, ਜਾ।
ਆ ਗਈ ਗੇਂਦ ਬਾਈ।
ਸੋ ਗੁਰਮੁਖ ਪਿਆਰਿਓ, ਪਿੰਡ ਵਾਲੀ ਰੋਡ ਚੜ੍ਹ ਗਏ ਆ, ਪਹੁੰਚਣ ਵਾਲੇ ਆ ਨਗਰ ਪਿੰਡ। ਸੰਦੀਪ ਸਿੰਘ ਛੱਡਤਾ, ਵਿਸ਼ਵਦੀਪ ਸਿੰਘ ਆ ਰਿਹਾ ਬੈਠਾ। ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਆ ਘਰ ਤੇ ਹੁਣ ਛਕਦੇ ਆ ਜਲ ਪਾਣੀ। ਸਰਬੱਤ ਕਰ ਰਹੀ ਹੈ ਕੰਮ। ਸਰਬੱਤੇ, ਕੰਮ ਕਰ ਲਿਆ ਕਰ, ਫੋਨ ਰੱਖ ਦੇ ਉਰੇ ਦੇ। ਫੋਨ ਹਾਂ, ਵੇਖ ਕੇ ਕਰ ਲੈ ਫਿਰ ਕੰਮ ਦਾ ਉਦੋਂ। ਸੋ ਗੁਰਮੁਖ ਪਿਆਰਿਓ, ਹੁਣ ਦੀਵਾਨ ਤੋਂ ਆਏ ਆ ਵਾਪਸ ਤੇ ਹੁਣ ਖਾਣੀ ਹੈ ਮੈਗੀ। ਸਮਰ ਕਹਿੰਦਾ ਮੈਗੀ ਖਾਣੀ ਹੈ, ਨਾਨਕ ਕਹਿੰਦਾ ਮੈਗੀ ਖਾਣੀ ਹੈ। ਖਾਣੀ ਨਾ ਮੈਗੀ ਨਾਨਕ? ਉਹ ਕਹਿੰਦਾ ਨਹੀਂ ਖਾਣੀ। ਚੱਲ ਤੂੰ ਨਾ ਖਾ। ਸਮਰ ਖਾਣੀ, ਤੂੰ ਖਾਣੀ?
ਮੈਂ ਤਾਂ ਚਾਹ ਬਣਾ ਲਈ।
ਚਲ ਚਾਹ ਛਕਦੇ ਆ, ਫਿਰ ਚੱਲਦੇ ਆ। ਸਮਰ ਆਇਆ, ਚੱਲੀਏ ਫਿਰ। ਬਣ ਗਈ ਜੀ ਮੈਗੀ। मैगी बन के बनेगी भी और हम सब में बटेगी भी।
शिकारी खाएगी भी। शिकारी तैयार हो गई।
ਹੈਲੋ, ਮੈਗੀ ਖਾਣੀ ਹੈ?
ਬਸ। ਇਹ ਤਾਂ।
ਸਰਬੱਤਾ ਮੌਸਮੀ ਖਾ ਰਿਹਾ। ਐਵੇਂ ਕਿਵੇਂ ਖਾਂਦੀ ਹੈ ਮੌਸਮੀ? ਐ ਖਾਂਦਾ ਹੁੰਦਾ ਮੌਸਮੀ? ਹੈਂ? ਐ ਕੌਣ ਖਾਂਦਾ ਹੁੰਦਾ?
ਤੁਸੀਂ ਖਾਂਦੇ।
ਮੈਂ ਵੀ ਖਾਣਾ ਨਾ ਕਿ। ਚਲਿਏ। ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ। ਟਾਈਮ ਹੋ ਗਿਆ ਰਹਿਰਾਸ ਦਾ। ਇੱਧਰ ਨਾਨਕ ਕਰ ਰਿਹਾ ਸੇਵਾ। ਹਾਂ, ਰਾਹ ਜਿਹਾ ਬਣਾ ਦੇ ਵਧੀਆ। ਸ਼ਾਬਾਸ਼।
ਗੁਰੂ ਘਰ ਸੇਵਾ ਚੱਲ ਰਹੀ ਹੈ।
ਕਹੀ ਲਿਆ ਪਈ।
ਸਮਰ ਵੀ ਲੱਗ ਗਿਆ। ਨਹੀਂ, ਕਹੀ ਰਹਿਣ ਦੇ, ਕਹੀ ਵੱਜੂਗੀ ਪੈਰ ਪੂਰ।
ਨਹੀਂ ਜਾ।
ਉਹ ਕਰ ਦੂਗਾ, ਕਹੀ ਨਾ ਕਰ ਦੂਗਾ ਰਸਾ ਨਾਨਕ। ਸੋ ਗੁਰਮੁਖ ਪਿਆਰਿਓ, ਰਹਿਰਾਸ ਸਾਹਿਬ ਦਾ ਪਾਠ ਕਰਿਆ ਹੀ, ਹੁਣ ਪਹੁੰਚ ਚੁੱਕੇ ਆ ਘਰ, 7 ਵੱਜ ਗਏ ਆ। ਤੇ ਅੱਜ ਕੜ੍ਹੀ ਚੌਲ ਬਣੇ ਆ, ਕੜ੍ਹੀ ਚੌਲ ਪ੍ਰਸ਼ਾਦਾ ਛਕਦੇ ਆ, ਫੇਰ ਘੁੰਮ ਕੇ ਆਵਾਂਗੇ। ਸਰਬੱਤੇ ਨੇ ਛਕ ਲਏ ਚੌਲ? ਛਕ ਲਏ, ਛਕ ਲਏ, ਛਕ ਲਏ। ਸਮਰ ਤੂੰ ਛਕ ਲੈ, ਛਕ ਲਓ। ਘੁੰਮ ਕੇ ਆਵਾਂਗੇ, ਫਿਰ ਘੁੰਮਣ ਜਾਵਾਂਗੇ, ਫਿਰ ਤੜਕੇ ਟਾਈਮ ਨਾਲ ਪ੍ਰੋਗਰਾਮ ਤੇ ਜਾਣਾ। ਤੜਕੇ ਵਾਲਾ ਬਲੌਗ ਵੀ ਵੇਖਿਓ। ਤੇ ਤੜਕੇ ਟਾਈਮ ਨਾਲ 4 ਵਜੇ ਜਾਣਾ ਪ੍ਰੋਗਰਾਮ ਤੇ, 3 ਵਜੇ ਉੱਠਾਂਗੇ। ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਹਾਂ ਕਮਰੇ ਦੇ ਵਿੱਚ। ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਤੋਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਅੱਜ ਦਾ ਜਿਹੜਾ ਵਲੌਗ, ਅੱਜ ਅਸੀਂ ਦੀਵਾਨ ਤੇ ਗਏ 5 KK, ਸਾਰਾ ਉਹ ਦੀਵਾਨ ਤੁਹਾਨੂੰ ਦਿਖਾਇਆ ਅੱਜ ਦਾ ਵਲੌਗ ਵਿੱਚ। ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਅਗਲੇ ਨਵੇਂ ਵਲੌਗ ਵਿੱਚ। ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਵਾਕ ਨੂੰ ਮਾਰਦਾ। ਉਰੇ ਆ, ਉਰੇ ਆ।
ਬਾਬਾ ਜੀ ਕੁੱਟੋ ਇਹਨੂੰ।
ਗੱਲ ਸੁਣ ਰਿਹਾ।
ਜਵਾਕ ਕੁੱਟੋ।
ਉਰੇ ਆ, ਉਰੇ ਆ ਮੇਰਾ ਪੁੱਤ ਸ਼ੇਰ ਬੱਗਾ। ਤੂੰ ਸ਼ੇਰ ਬਣਿਆ ਕਰ, ਤੂੰ ਮੂਹਰੋਂ ਪੈ ਜਾਇਆ ਕਰ।